ਗੁਰਦਾਸਪੁਰ ਦੇ ਨਿੱਜੀ ਸਕੂਲ ਬਾਹਰੋਂ ਕੁਝ ਨੌਜਵਾਨ ਤੇਜ਼ਧਾਰ ਹਥਿਆਰਾਂ ਦੇ ਬਲ ਤੇ ਦਸਵੀਂ ਜਮਾਤ ਦੇ ਵਿਦਿਆਰਥੀ ਨੂੰ ਅਗਵਾ ਕਰਕੇ ਲੈ ਗਏ। ਪੁਲਿਸ ਦਾ ਦਬਾਅ ਬਣਨ ਤੇ ਇੱਕ ਘੰਟੇ ਬਾਅਦ ਹੀ ਅਗਵਾਕਾਰਾਂ ਨੇ ਵਿਦਿਆਰਥੀ ਗੁਰਪ੍ਰਤਾਪ ਸਿੰਘ ਨੂੰ ਹਨੂੰਮਾਨ ਚੌਕ ਨੇੜੇ ਛੱਡ ਦਿੱਤਾ। ਪੁਲਿਸ ਦੀ ਜਾਂਚ 'ਚ ਸਾਹਮਣੇ ਆਇਆ ਕਿ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਬਣੇ ਗਰੁੱਪ 'ਚ ਇੱਕ ਲੜਕੀ ਵੱਲੋਂ ਸਿਮਰਨ ਨਾਂ ਦੇ ਲੜਕੇ ਨੂੰ ਬਲੌਕ ਕੀਤੇ ਜਾਣ ਤੇ ਸਿਮਰਨ ਨੇ ਆਪਣੇ ਸਾਥੀਆਂ ਸਮੇਤ ਵਿਦਿਆਰਥੀ ਨੂੰ ਅਗਵਾ ਕੀਤਾ ਸੀ। ਉਸ ਨੂੰ ਸ਼ੱਕ ਸੀ ਕਿ ਗੁਰਪ੍ਰਤਾਪ ਦੇ ਕਹਿਣ ਤੇ ਹੀ ਲੜਕੀ ਨੇ ਉਸ ਨੂੰ ਬਲੌਕ ਕੀਤਾ ਹੈ।
ਚਾਰ ਜਣੇ ਸੀ ਤੇ ਉਹਨਾਂ ਦੇ ਇੱਕ ਇੱਕ ਦਾ ਦਾਤਰ ਫੜੇ ਦਾ ਸੀ ਤੇ ਇੱਕ ਨੇ ਕਿਰਚ ਉਡਾਈ ਦੀ ਸੀ ਤੇ ਉਹ ਆਏ ਤੇ ਨਾਮ ਲਿਆ ਉਹਨਾਂ ਨੇ ਮੇਰਾ ਤੇ ਨਾਮ ਲੈ ਕੇ ਤੇ ਆ ਗਏ। ਤੇ ਜੇ ਮੈਂ ਜਿੱਦਾਂ ਹੀ ਉਹ ਸਕੂਟੀ ਛੱਡ ਕੇ ਦੌੜੇ ਪਿਆ ਪਿੱਛੇ ਨੂੰ ਤੇ ਮੇਰੇ ਨਾਲ ਇਹ ਮੁੰਡਾ ਸੀ ਅਨਮੋਲ, ਤੇ ਉਹ ਉਹਨਾਂ ਨੇ ਮੇਰੇ ਚਪੇੜਾਂ ਮਾਰੀਆਂ ਪਹਿਲੇ, ਤੇ ਜਿੱਦਾਂ ਇਹ ਛਡਾਉਣ ਪਿਆ ਤੇ ਇਹਦੀ ਪੇਟ 'ਤੇ ਦਾਤਰ ਮਾਰਿਆ। ਜਿੱਦਾਂ ਮੇਰੇ ਦਾਤਰ ਮਾਰਨ ਲੱਗੇ ਤੇ ਮੇਰੀ ਇਹ ਬਾਂਹ ਸਾਈਡ ਤੋਂ ਲੰਘ ਗਿਆ ਦਾਤਰ, ਤੇ ਉਸ ਤੋਂ ਬਾਅਦ ਮੈਨੂੰ ਜੋ ਉਹ ਇਹ ਉੱਥੇ ਠਾਂ ਬਹਿ ਕੇ ਥੱਲੇ ਜਿੱਦਾਂ ਦਾਤਰ ਵੱਜਿਆ ਤੇ ਮੈਨੂੰ ਬਿਠਾ ਕੇ ਲੈ ਗਏ।
ਅਕਿਊਜ਼ਡ ਪਰਸਨ ਅਕਿਊਜ਼ਡ ਆਇਡੈਂਟੀਫਾਈ ਹੋਇਆ ਸਿਮਰਨ ਨਾਂ ਦਾ, ਉਹ ਵੀ ਚੈਟਿੰਗ ਕਰਦਾ ਸੀ ਤੇ ਜਿਸ ਦੀ ਇੱਕ ਲੜਕੀ ਨੇ ਉਹਨੂੰ ਬਲੌਕ ਕਰ ਦਿੱਤਾ ਤੇ ਉਸ ਦੇ ਮਨ ਦੇ ਵਿੱਚ ਇਹ ਸੀਗਾ ਸਿਮਰਨ ਦੇ ਵੀ ਸ਼ਾਇਦ ਇਹ ਲੜਕੀ ਨੇ, ਉਸ ਪਾਰਟਿਕੂਲਰ ਲੜਕੀ ਨੇ ਉਸ ਦਾ ਉਸ ਨੂੰ ਇੰਸਟਾਗ੍ਰਾਮ ਤੇ ਬਲੌਕ ਇਸ ਕਰਕੇ ਕੀਤਾ ਵੀ ਇਹ ਜਿਹਨੂੰ ਗੁਰ ਗੁਰਪਿੰਦਰ ਸਿੰਘ ਗੋਪੀ ਨੇ ਉਹਨੂੰ ਕਿਹਾ ਵੀ ਇਹਨੂੰ ਬਲੌਕ ਕਰ ਦੇ। This was the main reason ਜਿਸ ਕਰਕੇ ਇਹ kidnapping ਹੋਈ ਹੈ।
ਪੁਲਿਸ ਨੇ ਸਾਰੇ ਮੁਲਜ਼ਮਾਂ ਦੀ ਪਛਾਣ ਕਰ ਲਈ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ 'ਚ ਜੁਟ ਗਈ ਹੈ। ਸੋਸ਼ਲ ਮੀਡੀਆ ਦਾ ਜਨੂੰਨ ਨੌਜਵਾਨਾਂ ਤੇ ਕਿਸ ਕਦਰ ਹਾਵੀ ਹੋ ਚੁੱਕਿਆ ਹੈ, ਇਸ ਘਟਨਾ ਤੋਂ ਸਾਫ਼ ਬਿਆਨ ਹੋ ਰਿਹਾ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।